ਕਹੋਗੇ ਅੱਜ ਦੇ ਦਿਨ?
ਅੱਜ ਸਾਰੇ ਵਰਲਡ ਦੇ ਵਿੱਚ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜੋ ਭਾਰਤੀ ਸੰਵਿਧਾਨ ਨਿਰਮਾਤਾ ਵੀ ਨੇ, ਉਹਨਾਂ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਨੈਸ਼ਨਲ ਕੋਆਰਡੀਨੇਟਰ ਸ਼੍ਰੀ ਰਣਧੀਰ ਸਿੰਘ ਬੈਣੀਵਾਲ ਜੀ ਅਤੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਦੇ ਹੁਕਮਾਂ ਅਨੁਸਾਰ ਅੱਜ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰੀ ਸਮਾਗਮ ਕਰਕੇ ਬਹੁਜਨ ਸਮਾਜ ਪਾਰਟੀ ਉਹਨਾਂ ਦਾ ਇਹ ਜਨਮ ਦਿਹਾੜਾ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾ ਰਹੀ ਹੈ,
ਜੀ।
ਕਿਉਂਕਿ ਬੀਤੇ ਕੱਲ ਤੇਰਾਂ ਅਪ੍ਰੈਲ ਨੂੰ ਵਿਸਾਖੀ ਦਾ ਦਿਹਾੜਾ ਸਾਰੇ ਦੇਸ਼ ਦੇ ਵਿੱਚ, ਸਾਰੇ ਵਰਲਡ ਦੇ ਵਿੱਚ ਮਨਾਇਆ ਗਿਆ, ਖਾਲਸਾ ਸਾਜਨਾ ਦਿਵਸ ਮਨਾਇਆ ਗਿਆ।
ਜੀ।
ਬਹੁਜਨ ਸਮਾਜ ਪਾਰਟੀ ਲੋਕ ਸਭਾ ਬਠਿੰਡਾ ਨੂੰ ਇਹ ਹੁਕਮ ਸੀ ਪਾਰਟੀ ਵੱਲੋਂ ਕਿ ਇੱਕ ਕਾਨਫਰੰਸ, ਸਿਆਸੀ ਕਾਨਫਰੰਸ ਕਰਕੇ ਵਿਸਾਖੀ ਦੇ ਮੇਲੇ ਦੇ ਉੱਤੇ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਇੱਕ ਕਾਨਫਰੰਸ ਕੀਤੀ ਜਾਵੇ, ਜੋ ਸਾਰੇ ਮੀਡੀਆ ਨੇ ਉਸ ਨੂੰ ਕਵਰੇਜ ਦਿੱਤੀ ਹੈ। ਉਹ ਅਖਬਾਰਾਂ ਦੇ ਵਿੱਚ ਅੱਜ ਉਸ ਦੀ ਖਬਰ ਵੀ ਛਪੀ ਹੈ। ਮਾਨਯੋਗ ਅਵਤਾਰ ਸਿੰਘ ਕਰੀਮਪੁਰੀ ਜੀ ਉੱਥੇ ਉਚੇਚੇ ਤੌਰ ਤੇ ਪਹੁੰਚੇ, ਉਹਨਾਂ ਨੇ ਸਾਰੇ ਦੇਸ਼ ਨੂੰ ਸੰਬੋਧਨ ਕੀਤਾ। ਮੈਂ ਅੱਜ ਇਸ ਮੰਚ ਤੋਂ ਕਹਿਣਾ ਚਾਹੁੰਦਾ ਹਾਂ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਭਾਰਤ ਰਤਨ ਜੇ ਮਿਲਿਆ ਤਾਂ ਉੱਨੀ ਸੌ ਅਠਾਨਵੇਂ ਨੜਿਨਵੇਂ ਦੇ ਅਠਾਨਵੇਂ ਦੇ ਵਿੱਚ ਜਦੋਂ ਵੀਪੀ ਸਿੰਘ ਸਰਕਾਰ ਆਈ ਦੇਸ਼ ਦੇ ਅੰਦਰ, ਜਦੋਂ ਵੀਪੀ ਸਿੰਘ ਸਰਕਾਰ ਆਈ ਦੇਸ਼ ਦੇ ਵਿੱਚ ਉੱਨੀ ਸੌ ਉਨਾਨਵੇਂ ਦੇ ਵਿੱਚ, ਸੌਰੀ, ਜਦੋਂ ਵੀਪੀ ਸਿੰਘ ਸਰਕਾਰ ਆਈ ਤਾਂ ਵੀਪੀ ਸਿੰਘ ਸਰਕਾਰ ਵੇਲੇ ਬਹੁਜਨ ਸਮਾਜ ਪਾਰਟੀ ਕੋਲ ਸਿਰਫ ਤਿੰਨ ਮੈਂਬਰ ਪਾਰਲੀਮੈਂਟ ਸਨ। ਉਹਨਾਂ ਤਿੰਨ ਮੈਂਬਰ ਪਾਰਲੀਮੈਂਟ ਨੇ ਉਸ ਸਰਕਾਰ ਨੂੰ ਬਾਹਰੋਂ ਸਮਰਥਨ ਦੇਣ ਦੀ ਇਹ ਸ਼ਰਤ ਰੱਖੀ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਭਾਰਤ ਰਤਨ ਦਿੱਤਾ ਜਾਵੇ ਅਤੇ ਮੰਡਲ ਕਮਿਸ਼ਨ ਦੀ ਰਿਪੋਰਟ ਤੁਰੰਤ ਲਾਗੂ ਕੀਤੀ ਜਾਵੇ। ਤਾਂ ਵੀਪੀ ਸਿੰਘ ਸਰਕਾਰ ਨੇ ਉਹ ਦੋਨੇ ਮੰਗਾਂ ਮੰਨ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਭਾਰਤ ਰਤਨ ਦੇ ਦੇ ਅਵਾਰਡ ਦੇ ਨਾਲ ਨਿਵਾਜਿਆ। ਮੈਂ ਇੱਥੇ ਇਹ ਗੱਲ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਦੇ ਲਈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਆਪਣੀ ਇੱਕ ਕਿਤਾਬ ਦੇ ਵਿੱਚ ਬਿਲਕੁਲ ਕਲੀਅਰ ਕਰ ਗਏ ਹੈ, ਕਾਂਗਰਸ ਵ ਗਾਂਧੀ ਨੇ ਅਛੂਤੋਂ ਕੇ ਲਈ ਕਿਆ ਕੀਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਲਿਖੀ ਹੋਈ ਉਹ ਕਿਤਾਬ, ਉਸ ਦੇ ਵਿੱਚ ਉਹਨਾਂ ਨੇ ਦੱਸ ਦਿੱਤਾ ਕਿ ਕਾਂਗਰਸ ਨਾਲ ਉਹਨਾਂ ਦੇ ਕਿਸ ਕਿਸ ਤਰ੍ਹਾਂ ਦੇ ਸੰਬੰਧ ਸਨ। ਉਹਨਾਂ ਨੇ ਇਹ ਗੱਲ ਵੀ ਕਹੀ ਸੀ ਕਿ ਗੋਲਮੇਜ਼ ਕਾਨਫਰੰਸਾਂ ਤੋਂ ਬਾਅਦ ਜਦੋਂ ਗਾਂਧੀ ਯਰਵਦਾ ਦੇ ਜੇਲ੍ਹ ਦੇ ਵਿੱਚ ਸਾਡੇ ਹੱਕਾਂ ਦੇ ਲਈ, ਸਾਡੇ ਹੱਕਾਂ ਦੇ ਖਿਲਾਫ ਮਰਨ ਵਰਤ ਤੇ ਬੈਠ ਗਿਆ ਸੀ, ਤਾਂ ਬਾਬਾ ਸਾਹਿਬ ਅੰਬੇਡਕਰ ਨੇ ਬੜੇ ਮਜਬੂਰੀ ਦੇ ਵਿੱਚ ਕੁਝ ਮੰਗਾਂ ਜਿਹੜੀਆਂ ਵਾਪਸ ਲੈਣੀਆਂ ਪਈਆਂ ਸੀ। ਤਾਂ ਬਾਬਾ ਸਾਹਿਬ ਅੰਬੇਡਕਰ ਨੇ ਇਹ ਗੱਲ ਕਹੀ ਸੀ ਕਿ ਜੋ ਰਸ ਭਰਿਆ ਸੰਤਰਾ ਮੈਂ ਲੰਡਨ ਤੋਂ ਆਪਣੇ ਲੋਕਾਂ ਦੇ ਲਈ ਲੈ ਕੇ ਆਇਆ ਸੀ, ਗਾਂਧੀ ਨੇ ਉਸ ਦਾ ਸਾਰਾ ਰਸ ਨਿਚੋੜ ਲਿਆ ਤੇ ਸਿਰਫ ਛਿੱਲੜ ਮੇਰੇ ਲੋਕਾਂ ਦੇ ਮੂੰਹ ਤੇ ਮਾਰਿਆ। ਤਾਂ ਇਸ ਲਈ ਮੈਂ ਮੇਰੇ ਲੋਕਾਂ ਨੂੰ, ਮੇਰੇ ਅਨੁਯਾਈਆਂ ਨੂੰ, ਇਹ ਗੱਲ ਸਾਫ਼ ਤੌਰ ਤੇ ਕਹਿ ਦੇਣਾ ਚਾਹੁੰਦਾ ਕਿ ਮੇਰੇ ਜਿਉਂਦੇ ਜੀ ਤਾਂ ਕੀ, ਮੇਰੇ ਮਰਨ ਤੋਂ ਬਾਅਦ ਵੀ ਕਾਂਗਰਸ ਦੇ ਚਾਰ ਆਨੇ ਦੇ ਮੈਂਬਰ ਨਾ ਬਣਿਓ, ਕਿਉਂਕਿ ਕਾਂਗਰਸ ਉਹ ਜਲਦਾ ਹੋਇਆ ਘਰ ਹੈ, ਜੋ ਇਸ ਵਿੱਚ ਜਾਏਗਾ ਉਹ ਸੜ ਕੇ ਸਵਾਹ ਹੋ ਜਾਏਗਾ। ਇਹੀ ਕਾਰਨ ਸੀ ਕਿ ਬਾਬਾ ਸਾਹਿਬ ਨੇ ਬਿਲਕੁਲ ਸੋਚ ਸਮਝ ਕੇ, ਲੰਬੀ ਸੋਚਦੇ ਹੋਏ ਇਹ ਗੱਲ ਕਹੀ ਸੀ। ਵੀਪੀ ਸਿੰਘ ਸਰਕਾਰ ਤੋਂ ਪਹਿਲਾਂ ਲਗਾਤਾਰ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਪਰ ਉਹਨਾਂ ਨੂੰ ਬਾਬਾ ਸਾਹਿਬ ਅੰਬੇਡਕਰ ਨੂੰ ਭਾਰਤ ਰਤਨ ਦਾ ਅਵਾਰਡ ਦੇਣਾ ਯਾਦ ਨਹੀਂ ਸੀ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਦੇ ਜਿਉਂਦੇ ਜੀ ਜਦੋਂ ਇਲੈਕਸ਼ਨ ਉਹਨਾਂ ਨੇ ਲੜਿਆ ਤਾਂ ਉਹਨਾਂ ਦੇ ਪੀਏ ਕਜਲੋਲਕਰ ਨੂੰ ਕਾਂਗਰਸ ਪਾਰਟੀ ਨੇ ਖਰੀਦ ਕੇ ਉਹਨਾਂ ਦੇ ਖਿਲਾਫ ਖੜਾ ਕਰਕੇ ਬਾਬਾ ਸਾਹਿਬ ਨੂੰ ਚੋਣ ਹਰਾ ਦਿੱਤੀ ਤੇ ਉਹ ਚੋਣ ਜਿੱਤ ਗਿਆ। ਤਾਂ ਜਦੋਂ ਕਜਲੋਲਕਰ ਨੇ ਆਪਣਾ ਧੰਨਵਾਦੀ।